ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਪਾਵਨ ਬਾਣੀ ਜਪੁਜੀ ਸਾਹਿਬ ਦੀ ਬਾਰ੍ਹਵੀਂ ਪੌੜੀ ਦੀ ਵਿਚਾਰ ਦੇ ਨਾਲ ਜੁੜੇ ਹੋ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਮੰਨੇ ਦੀ ਗਤ ਅਵਸਥਾ, ਮੰਨੇ ਦਾ ਮਹਾਤਮ ਕਹਿਣਾ ਜਿਹੜਾ ਗੁਰੂ ਸਾਹਿਬ ਕਹਿੰਦੇ ਇਹ ਬਿਆਨ ਤੋਂ ਪਰੇ ਹੈ, ਕੋਈ ਕਹਿ ਨਹੀਂ ਸਕਦਾ। ਜੇ ਕੋਈ ਕਹੇਗਾ ਤੇ ਉਹਨੂੰ ਪਛਤਾਣਾ ਪਵੇਗਾ। ਕਾਗਜ਼ ਕਲਮ ਨਾਲ ਲਿਖਣਾ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਕਾਗਜ਼ ਕਲਮ ਤੇ ਲਿਖਣ ਵਾਲੀ ਗੱਲ ਹੀ ਹੈ ਨਹੀਂ। ਮੰਨਣ ਦਾ ਭਾਵ ਇਹ ਤਾਂ ਵਿਚਾਰ ਵਾਲੀ ਗੱਲ ਹੈ ਕਿ ਬਹਿ ਕੇ ਮਨ ਕਰਕੇ ਵਿਚਾਰ ਕਰਨੀ ਕਰੋ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤਰ੍ਹਾਂ ਦੀ ਵਡਿਆਈਆਂ ਵਾਲਾ ਪਰਮੇਸ਼ਰ ਦਾ ਨਾਮ ਹੈ, ਜੇ ਕੋ ਇਸ ਨੂੰ ਮੰਨਣ ਜਾਣਦਾ ਹੋਵੇ। ਮੰਨਣ ਜਾਣਦਾ ਹੋਵੇ ਕੀ ਭਾਵ ਹੈ ਸਾਧ ਸੰਗਤ? ਇਹਦਾ ਭਾਵ ਇਹ ਹੈ ਕਿ ਜਦੋਂ ਮਨ ਦੀ ਗੱਲ ਆਉਂਦੀ ਹੈ ਤੇ ਮਨ ਦੇ ਨਾਲ ਹੀ ਵਾਹਿਗੁਰੂ ਜੁੜਿਆ ਹੋਇਆ। ਮਨ ਤੇ ਪਰਮਾਤਮਾ ਦੇ ਵਿਚਾਲੇ ਇੱਕ ਛੋਟਾ ਜਿਹਾ ਪਰਦਾ, ਭਰਮ ਦਾ ਪਰਦਾ। ਮੰਨਣ ਦੀ ਅਵਸਥਾ ਪਰਮੇਸ਼ਰ ਦੇ ਬਹੁਤ ਹੀ ਸਮੀਪ ਹੋ ਕੇ ਵਰਤਦੀ ਹੈ, ਬਹੁਤ ਨੇੜੇ ਹੋ ਕੇ, ਕਿਉਂਕਿ ਮਨ ਜਿਹੜਾ ਪਰਮਾਤਮਾ ਦਾ ਅਸਥੂਲ ਸਰੂਪ ਹੈ। ਗੁਰੂ ਸਾਹਿਬ ਦੀ ਬਾਣੀ ਕਹਿੰਦੀ, ਮੰਨੇ ਕੀ ਗਤ ਕਹੀ ਨਾ ਜਾਏ, ਇਹਦੀ ਗਤ ਕਹੀ ਨਹੀਂ ਜਾ ਸਕਦੀ, ਕਿਉਂਕਿ ਮਨ ਪਰਮੇਸ਼ਰ ਦਾ ਅਸਥੂਲ ਸਰੂਪ ਹੈ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਕਿ ਤੇਰੇ ਨਾਲ ਰੱਬ ਹੈ। ਜਦੋਂ ਤੇਰੇ ਨਾਲ ਰੱਬ ਹੈ ਤੇ ਕਹਿਣ ਦਾ ਭਾਵ ਕਿ ਤੂੰ ਰੱਬ ਦੀ ਰੱਬ ਦੇ ਨੇੜੇ ਹੈ ਤੇ ਰੱਬ ਤੇਰੀ ਗੱਲ ਸੁਣਦਾ ਵੀ ਹੋਏਗਾ। ਤਾਂ ਮਹਾਰਾਜ ਕਹਿੰਦੇ ਬਿਲਕੁਲ ਸੁਣਦਾ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਉਹ ਸ਼ਬਦ ਦੇ ਵਿੱਚ ਹੀ ਪਰਮਾਤਮਾ ਭਰਪੂਰ ਹੈ, ਭਰਿਆ ਹੋਇਆ। ਇਸ ਕਰਕੇ ਐਸਾ ਪਰਮਾਤਮਾ ਦਾ ਨਾਮ ਹੈ, ਜੇ ਕੋ ਉਸ ਨੂੰ ਜਾਣ ਲਵੇ ਤਾਂ ਤੇ ਮਹਾਰਾਜ ਕਹਿੰਦੇ ਫਿਰ ਕੀ ਕੁਛ ਹੋ ਸਕਦਾ ਉਸ ਪਰਮਾਤਮਾ ਦੇ ਨਾਮ ਦੇ ਨਾਲ। ਮੰਨਣ ਦੀ ਅਵਸਥਾ ਵਿੱਚ ਪਹੁੰਚਣ ਕਰਕੇ, ਮੰਨਣ ਦੀ ਅਵਸਥਾ ਕਿ ਮਨ ਦੁਆਰਾ ਚਿੰਤਨ ਕਰਨਾ ਨਾਮ ਦਾ। ਜਿਹੜਾ ਨਾਮ ਹੈ, ਜਿਹੜਾ ਉੱਪਰਲਾ ਆਪਾਂ ਮੂਲ ਮੰਤਰ ਸਾਹਿਬ ਪੜ੍ਹ ਕੇ ਆਏ ਹਾਂ, ਉਹ ਨਾਮ ਹੈ ਪਰਮਾਤਮਾ ਦਾ, ਕਿਉਂਕਿ ਹੋਰ ਕੋਈ ਤਾਂ ਇੱਥੇ ਜ਼ਿਕਰ ਨਹੀਂ ਆਇਆ, ਉਸੇ ਦਾ ਜ਼ਿਕਰ ਆਇਆ। ਇਸ ਕਰਕੇ ਉਸ ਨਾਮ ਦੇ ਨਾਲ ਜੁੜਨ ਕਰਕੇ, ਉਸ ਨੂੰ ਮਨ ਵਿੱਚ ਉਤਾਰਨ ਕਰਕੇ, ਉਹਨੂੰ ਮੰਨ ਲੈਣ ਕਰਕੇ ਕੀ ਅਵਸਥਾ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ, ਮਨ ਸੁਰਤ ਹੋਵੇ ਮਨ ਬੁੱਧ, ਜਿਹੜਾ ਮੰਨ ਲਵੇਗਾ ਉਸ ਨਾਮ ਨੂੰ, ਉਸ ਨੂੰ ਸੁਰਤ ਪ੍ਰਾਪਤ ਹੋਏਗੀ, ਸੁਰਤ ਦੀ ਸੋਝੀ ਹੋ ਜਾਏਗੀ। ਸੁਰਤ ਕੀ ਹੈ? ਸੁਰਤ ਜਿਹੜੀ ਹੈ ਉਹ ਪਰਮਾਤਮਾ ਤੱਕ ਲੈ ਕੇ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੇ ਸੁਰਤ ਜਿਹੜੀ ਆ ਰੱਬ ਤੱਕ ਲੈ ਕੇ ਜਾਂਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਸੁਰਤ ਪੈਦਾ ਹੁੰਦੀ ਹੈ। ਫਿਰ ਸੁਰਤ ਇੱਕ ਲਿਵ ਦਾ ਨਾਮ ਹੈ, ਕਿਉਂਕਿ ਜਦੋਂ ਅਸੀਂ ਵਾਹਿਗੁਰੂ ਨੂੰ ਜਪਦੇ ਹਾਂ, ਜਪਦਿਆਂ ਜਪਦਿਆਂ ਨਾਮ ਵਿਸਰ ਜਾਂਦਾ। ਕਿਉਂ ਵਿਸਰ ਜਾਂਦਾ? ਕਿਉਂਕਿ ਸਾਡੀ ਸੁਰਤ ਨਹੀਂ ਜੁੜੀ, ਸਾਡੇ ਕੋਲ ਲਿਵ ਨਹੀਂ ਬਣੀ। ਇਸ ਕਰਕੇ ਗੁਰੂ ਸਾਹਿਬ ਨੇ ਲਿਖਿਆ ਤੀਜੇ ਪਾਤਸ਼ਾਹ ਜੀ ਨੇ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ, ਤੁਧ ਬਾਝ ਸਮਰਥ ਕੋਈ ਨਾਹੀ ਕਿਰਪਾ ਕਰ ਬਨਵਾਰਿਆ। ਐਸ ਨੂੰ ਹੋਰ ਥਾਉ ਨਾਹੀ ਸ਼ਬਦ ਲਾਗ ਸਵਾਰਿਆ, ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਕਿਉਂਕਿ ਜੇ ਉਹ ਲਿਵ ਜੁੜੀ ਹੋਏਗੀ, ਸੁਰਤ ਜੁੜੀ ਹੋਏਗੀ, ਤਾਂ ਫਿਰ ਭਾਵੇਂ ਤੁਸੀਂ ਸੌਂ ਰਹੋ, ਭਾਵੇਂ ਬੈਠੇ ਰਹੋ, ਭਾਵੇਂ ਕੰਮ ਕਾਜ ਕਰਦੇ ਰਹੋ, ਉਹ ਨਾਮ ਚੱਲਦਾ ਰਹਿਣਾ। ਕਿਉਂਕਿ ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਇਸ ਕਰਕੇ ਮਨ ਦੇ ਵਿੱਚ ਰੱਬ ਵਸਦਾ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਣ ਨਾ ਜਾਏ। ਮਨ ਵਿੱਚ ਰੱਬ ਹੈ ਤੇ ਰੱਬ ਵਿੱਚ ਮਨ ਹੈ। ਇਸ ਕਰਕੇ ਮਨ ਦੇ ਨਾਲ ਜੁੜਿਆ ਸ਼ਬਦ ਜਦੋਂ ਮਨ ਵਿੱਚ ਉਤਰਦਾ, ਮਨ ਵਿੱਚ ਜਦੋਂ ਚਿੰਤਨ ਦਾ ਵਿਸ਼ਾ ਬਣਦਾ, ਤੇ ਜਦੋਂ ਅਸੀਂ ਨਾਮ ਦੇ ਨਾਲ ਸ਼ਬਦ ਨਾਲ ਚਿੰਤਾ ਕਰ ਚਿੰਤਨ ਕਰਦੇ ਹਾਂ ਮਨ ਵਿੱਚ, ਤੇ ਫਿਰ ਮਹਾਰਾਜ ਕਹਿੰਦੇ ਕਿ ਸੁਰਤ ਪੈਦਾ ਹੁੰਦੀ ਹੈ, ਲਿਵ ਪੈਦਾ ਹੁੰਦੀ ਹੈ, ਪਰਮਾਤਮਾ ਦੇ ਨਾਲ ਜੁੜਨਾ ਪੈਦਾ ਹੁੰਦਾ, ਤੇ ਫਿਰ ਇਹ ਟੁੱਟਦਾ ਨਹੀਂ। ਫਿਰ ਸੁੱਤਿਆਂ ਵੀ, ਉੱਠਦਿਆਂ ਵੀ, ਬਹਿੰਦਿਆਂ ਵੀ, ਹੈ ਜੀ, ਤੇ ਹਰ ਵੇਲੇ ਫਿਰ ਜੁੜਿਆ ਰਹਿੰਦਾ ਮਨੁੱਖ। ਮਨ ਸੁਰਤ ਹੋਵੈ ਮਨ ਬੁੱਧ, ਤੇ ਫਿਰ ਮਨ ਵਿੱਚ ਬੁੱਧ ਹੁੰਦੀ ਹੈ, ਬੁੱਧ ਪ੍ਰਾਪਤ ਹੁੰਦੀ ਹੈ। ਹਾਂਜੀ, ਬੁੱਧ ਜਿਹੜੀ ਬੁੱਧ ਤੇ ਸਿੱਧ ਹੋਏ, ਬੁੱਧ ਤੋਂ ਸਿੱਧ ਪ੍ਰਾਪਤ ਹੁੰਦੀ ਹੈ। ਤੇ ਬੁੱਧ ਜਿਹੜੀ ਹੈ, ਬੁੱਧ ਕਹਿੰਦੇ ਗਿਆਨ ਦਾ ਇੱਕ ਅਸਥੂਲ ਸਰੂਪ, ਗਿਆਨ ਦਾ ਅਸਥੂਲ ਸਰੂਪ, ਕਿਉਂਕਿ ਗਿਆਨ ਤੇ ਖੁਦ ਸੂਖਮ ਹੈ, ਪਤਾ ਨਹੀਂ ਲੱਗਦਾ ਗਿਆਨ ਦਾ ਵੀ ਹੈ ਕੀ। ਪਰ ਜਦੋਂ ਗਿਆਨ ਸਾਡੀ ਬੁੱਧ ਵਿੱਚ ਉਤਰਦਾ, ਫਿਰ ਅਸੀਂ ਉਸ ਨੂੰ ਦੇਖ ਸਕਦੇ ਹਾਂ, ਉਸ ਨੂੰ ਅਨੁਭਵ ਕਰ ਸਕਦੇ ਹਾਂ, ਉਸ ਨੂੰ ਬਿਆਨ ਕਰ ਸਕਦੇ ਹਾਂ। ਇਸ ਕਰਕੇ ਗਿਆਨ ਦਾ ਇੱਕ ਅਸਥੂਲ ਸਰੂਪ ਜਿਹੜਾ ਉਹ ਬੁੱਧ ਬਣ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਮੰਨਣ ਦੇ ਨਾਲ ਬੁੱਧ ਪ੍ਰਗਟ ਹੁੰਦੀ ਹੈ, ਹਰ ਤਰ੍ਹਾਂ ਦੀ ਸੋਝੀ ਪ੍ਰਗਟ ਹੋ ਜਾਂਦੀ ਹੈ, ਮਨੁੱਖ ਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈ ਕਿ ਕਿਹੜੀ ਗੱਲ ਕਿਸ ਤਰ੍ਹਾਂ ਕਰਨੀ ਹੈ, ਇਹ ਗੱਲ ਦਾ ਵਿਚਾਰ ਕੀ ਹੈ, ਉਹਦੇ ਬਾਰੇ ਹਰ ਗੱਲ ਦਾ ਕਾਰਨ ਉਹਨੂੰ ਪਤਾ ਲੱਗ ਜਾਂਦਾ ਹੈ, ਸ੍ਰਿਸ਼ਟੀ ਦੇ ਕਾਰਨ ਦਾ ਵੀ ਪਤਾ ਲੱਗ ਜਾਂਦਾ ਹੈ, ਤੇ ਸ੍ਰਿਸ਼ਟੀ ਦੇ ਵਿੱਚ ਮਨੁੱਖ ਦੇ ਵਿਚਰਨ ਦਾ ਵੀ ਕਾਰਨ ਦਾ ਪਤਾ ਲੱਗ ਜਾਂਦਾ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਉਹ ਅਤੁੱਲ ਗਿਆਨ ਜਿਹੜਾ ਬੁੱਧ ਪ੍ਰਾਪਤ ਹੋ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁਧ, ਤੇ ਮੰਨਣ ਦੇ ਨਾਲ ਫਿਰ ਸਾਰੇ ਭਵਨਾਂ ਦੀ ਸੁਧ ਪ੍ਰਾਪਤ ਹੁੰਦੀ ਹੈ, ਸਾਰੇ ਹੀ ਭਵਨਾਂ ਦਾ ਗਿਆਨ ਹੋ ਜਾਂਦਾ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਤੇ ਮਹਾਰਾਜ ਕਹਿੰਦੇ ਜਿਹੜਾ ਮੰਨੇਗਾ ਭਾਈ ਉਹ ਆਪਣੇ ਮੋਹ ਦੀ ਚੋਟਾਂ ਨਹੀਂ ਖਾਂਦਾ। ਮੋਹ ਜਿਹੜਾ, ਕਿਉਂਕਿ ਸੰਸਾਰ ਦੇ ਵਿੱਚ ਜੋ ਵੀ ਆਪਾਂ ਦੇਖਦੇ ਹਾਂ, ਨਦਰੀ ਆਵੇ ਤਿਸ ਸਿਉ ਮੋਹ, ਕਿਉ ਮਿਲੀਏ ਪ੍ਰਭ ਅਬਿਨਾਸੀ ਤੋਹ। ਜਿਸ ਤਰ੍ਹਾਂ ਜਿਹੜਾ ਮੋਹ ਹੈ ਸਾਡਾ ਮਨ ਜੁੜਿਆ ਰਹਿੰਦਾ, ਕਿਉਂਕਿ ਹਰ ਜਿਹੜੀ ਸੰਸਾਰ ਦੀ ਵਸਤੂ ਸਾਡੇ ਮਨ ਨੂੰ ਖਿੱਚ ਪਾਉਂਦੀ ਹੈ। ਪਰਿਵਾਰ ਜਿਹੜਾ ਉਹ ਵੀ ਖਿੱਚ ਦਾ ਕਾਰਨ ਬਣਦਾ, ਸੰਸਾਰੀ ਪਦਾਰਥ ਵੀ ਖਿੱਚ ਦਾ ਕਾਰਨ ਬਣਦੇ ਨੇ, ਤੇ ਮਨੁੱਖ ਉਹਨਾਂ ਉਹਨਾਂ ਨਾਲ ਮੋਹ ਪਿਆ ਪਾ ਬਹਿੰਦਾ, ਮੋਹ ਪੈ ਜਾਂਦਾ, ਪਿਆਰ ਪੈ ਜਾਂਦਾ, ਸਾਂਝ ਪੈ ਜਾਂਦੀ ਹੈ। ਫਿਰ ਮਨੁੱਖ ਕਹਿੰਦਾ ਇਹ ਵਸਤੂ ਮੇਰੀ ਹੈ। ਘਰ ਨਾਲ ਮੋਹ ਪੈਂਦਾ ਤੇ ਘਰ ਫਿਰ ਆਪਣਾ ਦਿਸਦਾ। ਪਰਿਵਾਰ ਨਾਲ ਮੋਹ ਪੈਂਦਾ, ਬੱਚੇ ਮੇਰੇ ਨੇ, ਮੇਰੀ ਪਤਨੀ ਹੈ, ਇਹ ਮੇਰੀ ਬੇਟੀ, ਮੇਰਾ ਬੇਟਾ, ਇਹ ਧਨ ਮੇਰਾ, ਇਹ ਪਦਾਰਥ ਮੇਰਾ ਹੈ ਜੀ, ਇਹ ਧਰਤੀ ਦਾ ਮਾਲਕ ਮੈਂ, ਇਹ ਸਰੀਰ ਮੇਰਾ। ਇਸ ਕਰਕੇ ਮਹਾਰਾਜ ਕਹਿੰਦੇ ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਤੇ ਮੋਹ ਜਦੋਂ ਟੁੱਟਦਾ ਸਾਧ ਸੰਗਤ, ਉਦੋਂ ਬੜੀ ਇਹ ਚੋਟ ਦਿੰਦਾ, ਬੜੀ ਸੱਟ ਲੱਗਦੀ ਹੈ। ਜੀਆਂ ਤਿਨਾਂ ਧੀਆਂ ਪੁੱਤਾਂ ਨੂੰ ਇਹ ਮਨੁੱਖ ਕਹਿੰਦਾ ਵੀ ਇਹ ਮੇਰੇ ਨੇ, ਕਦੋਂ ਜਦੋਂ ਉਹ ਮਨੁੱਖ ਦੇ ਅਸਲੀ ਸਰੂਪ ਦੇ ਵਿੱਚ ਆਉਂਦੇ ਆ ਉਹ ਧੀ ਪੁੱਤ ਜਦੋਂ, ਤੇ ਫਿਰ ਕਹਿੰਦੇ ਤੂੰ ਕੌਣ ਆ, ਹੈਂ ਜੀ, ਤੂੰ ਸਾਡੇ ਲਈ ਕੀ ਕੀਤਾ? ਜਦੋਂ ਆਪਣੇ ਮਾਤਾ ਪਿਤਾ ਨੂੰ ਧੀ ਪੁੱਤ ਕਹਿਣ ਲੱਗ ਜਾਂਦੇ ਆ ਤੂੰ ਸਾਡੇ ਵਾਸਤੇ ਕੀ ਕੀਤਾ, ਹੈਂ ਜੀ, ਤੇ ਤੂੰ ਕੀ ਨਵਾਂ ਕੀਤਾ? ਹੋਰ ਸਾਰੇ ਮਾਂ ਪਿਓ ਆਪਣੇ ਧੀਆਂ ਪੁੱਤਾਂ ਵਾਸਤੇ ਕਰਦੇ ਆ, ਮੈਂ ਤੁਹਾਨੂੰ ਪਾਲਿਆ, ਤੁਹਾਨੂੰ ਪੜ੍ਹਾਇਆ ਲਿਖਾਇਆ, ਇੰਨਾ ਕੁਝ ਤੁਹਾਨੂੰ ਘਰ ਬਣਾ ਕੇ ਦਿੱਤਾ। ਫਿਰ ਉਹ ਕਹਿੰਦੇ ਵੀ ਤੂੰ ਕੀ ਬਣਾ ਕੇ ਦਿੱਤਾ, ਸਾਰੀ ਦੁਨੀਆ ਕਰਦੀ ਪਈ ਹੈ, ਇਹ ਤਾਂ ਤੇਰਾ ਫਰਜ਼ ਬਣਦਾ ਸੀ, ਤੂੰ ਆਪ ਹੀ ਤੇ ਰਹਿਣਾ ਸੀ, ਆਪਣੇ ਵਾਸਤੇ ਬਣਾਇਆ ਤੇ ਸਾਰੀ ਦੁਨੀਆ ਕਰਦੀ ਹੈ, ਕੋਈ ਨਵਾਂ ਨਹੀਂ ਕੀਤਾ ਸਾਡੇ ਵਾਸਤੇ। ਤੇ ਫਿਰ ਉਹਨੂੰ ਸੱਟ ਲੱਗਦੀ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮਾਤਮਾ ਨਾਲ ਜੁੜ ਜਾਂਦਾ, ਸੁਰਤ ਮਨ ਕਰਕੇ ਜੁੜ ਜਾਂਦਾ ਤੇ ਪਰਮੇਸ਼ਰ ਦੇ ਨਾਮ ਨੂੰ ਮੰਨਣ ਲੱਗ ਜਾਂਦਾ, ਤੇ ਉਹਨੂੰ ਫਿਰ ਇਸ ਗੱਲ ਦੀ ਪਹਿਲਾਂ ਸੋਝੀ ਹੋ ਜਾਂਦੀ ਹੈ ਕਿ ਮੇਰਾ ਕੁਛ ਵੀ ਨਹੀਂ ਹੈ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੈ ਨਾਨਕ ਆਨੰਦ ਹੈ ਆਨੰਦ ਗੁਰ ਤੇ ਜਾਣਿਆ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਜਿਹੜਾ ਮੰਨ ਲੈਂਦਾ ਰੱਬ ਦੇ ਨਾਮ ਨੂੰ, ਉਹਨੂੰ ਫਿਰ ਮੋਹ ਦੀਆਂ ਫੱਟਾਂ ਨਹੀਂ ਵੱਜਦੀਆਂ। ਹੁਣ ਧਨ ਇਕੱਠਾ ਕੀਤਾ, ਮਨੁੱਖ ਨੂੰ ਕੋਈ ਬਿਮਾਰੀ ਚਿਮੜ ਗਈ ਤੇ ਰੋਗ ਤੇ ਸਾਰਾ ਪੈਸਾ ਚਲਾ ਗਿਆ। ਹਾਂਜੀ, ਸਾਰਾ ਪੈਸਾ ਵੀ ਚਲਾ ਗਿਆ, ਰਿਸ਼ਤੇ ਨਾਤੇ ਵੀ ਛੱਡ ਗਏ, ਮਨੁੱਖ ਇਕੱਲਾ ਹੋ ਗਿਆ। ਉਹ ਸੱਟ ਲੱਗਦੀ ਹੈ ਕਿ ਇੰਨਾ ਕੁਛ ਮੇਰੇ ਕੋਲ, ਫਿਰ ਵੀ ਮੈਂ ਇਕੱਲਾ। ਤੇ ਇਸ ਕਰਕੇ ਮਹਾਰਾਜ ਜੀ ਕਹਿੰਦੇ ਫਿਰ ਉਹ ਚੋਟ ਨਹੀਂ ਖਾਂਦਾ, ਕਿਉਂਕਿ ਉਹਨੂੰ ਅਸਲੀ ਸੋਝੀ ਲੱਗ ਜਾਂਦੀ ਹੈ, ਗਿਆਨ ਆ ਜਾਂਦਾ ਕਿ ਸੰਸਾਰ ਵਿੱਚ ਕੁਛ ਵੀ ਸਾਡਾ ਨਹੀਂ ਹੈ, ਜੋ ਕੁਛ ਤੇ ਪ੍ਰਮਾਤਮਾ ਦਾ ਹੈ। ਮਨ ਜਮ ਕੈ ਸਾਥ ਨਾ ਜਾਏ। ਵਾਹਿਗੁਰੂ ਦੇ ਨਾਮ ਨੂੰ ਮੰਨਣ ਵਾਲਾ, ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਕਿਸੇ ਜੀਵ ਦਾ ਅੰਤ ਆਉਂਦਾ ਤੇ ਉਸ ਵੇਲੇ ਕਹਿੰਦੇ ਜਮਦੂਤ ਲੈਣ ਵਾਸਤੇ ਆਉਂਦੇ ਆ ਉਸ ਨੂੰ, ਤੇ ਕਹਿੰਦੇ ਵੀ ਚੱਲ ਸਾਡੇ ਨਾਲ, ਤੈਨੂੰ ਅਸੀਂ ਲੈਣ ਵਾਸਤੇ ਆਏ ਹਾਂ। ਤੇ ਉਸ ਵੇਲੇ ਮਨੁੱਖ ਜਾਂ ਕੋਈ ਵੀ ਉਹ ਬੜਾ ਡਾਢਾ ਡਰ ਜਾਂਦਾ ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੰਦਾ, ਸਗੋਂ ਉਹਨਾਂ ਤੋਂ ਕੋਲੋਂ ਨੱਸ ਪੈਂਦਾ, ਨੱਸ ਪੈਂਦਾ, ਭੱਜਣ ਲੱਗ ਜਾਂਦਾ। ਪਰ ਜਿਹੜਾ ਗੁਰਮੁਖ ਹੈ, ਸਿਮਰਨ ਕਰਨ ਵਾਲਾ, ਉਹ ਉਹਨਾਂ ਦੇ ਨਾਲ ਨਹੀਂ ਜਾਂਦਾ, ਕਿਉਂਕਿ ਉਹ ਸ਼ਬਦ ਜਪਦਾ ਤੇ ਸ਼ਬਦ ਜਪਦਾ ਤੇ ਉਹਨਾਂ ਦੀ ਪਹੁੰਚ ਨਹੀਂ ਹੁੰਦੀ, ਕਿਉਂਕਿ ਸੁਣੈ ਪੋ ਨਾ ਸਕੈ ਕਾਲ ਲਿਖਿਆ, ਸੁਣ ਕੇ ਜਮ ਕੇ ਦੂਤ ਨਾ ਹੀ ਤੇਰੇ ਛੱਡ ਜਾਏ। ਨਾਮ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਨੇੜੇ ਨਹੀਂ ਆਉਂਦੇ, ਤੇ ਮੰਨਣ ਕਰਕੇ ਉਹ ਉਹਨਾਂ ਨੂੰ ਜਵਾਬ ਦੇ ਦਿੰਦਾ ਕਿ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ, ਕਿਉਂਕਿ ਮੈਂ ਵਾਹਿਗੁਰੂ ਦੇ ਨਾਮ ਨੂੰ ਮੰਨਦਾ ਪਿਆ, ਉਹ ਅਕਾਲ ਪੁਰਖ ਦੇ ਨਾਮ ਨੂੰ ਮੰਨਦਾ ਪਿਆ, ਤੇ ਜੇ ਵਾਹਿਗੁਰੂ ਜਾਂ ਉਹਦੇ ਪਿਆਰੇ ਮੈਨੂੰ ਲੈਣ ਵਾਸਤੇ ਆਉਣਗੇ ਤੇ ਮੈਂ ਉਹਨਾਂ ਨਾਲ ਜਾਵਾਂਗਾ। ਫਿਰ ਕਹਿੰਦੇ ਆਪ ਹੀ ਮਹਾਰਾਜ ਪਰਮੇਸ਼ਰ ਲੈਣ ਵਾਸਤੇ ਆਉਂਦੇ ਆ ਜਾਂ ਕਿਸੇ ਆਪਣੇ ਕੋਈ ਖਾਸ ਬੰਦੇ ਨੂੰ ਭੇਜਦੇ ਆ। ਐਸਾ ਲਿਖਿਆ ਧਾਰਮਿਕ ਗ੍ਰੰਥਾਂ ਦੇ ਵਿੱਚ ਕਿ ਜਿਹੜੇ ਸੰਤ ਨੇ ਉਹ ਦਸਮ ਦੁਆਰੇ ਦੇ ਰਾਹੀਂ ਸੰਸਾਰ ਨੂੰ ਛੱਡ ਦਿੰਦੇ ਆ, ਸਰੀਰ ਨੂੰ ਛੱਡ ਦਿੰਦੇ ਆ ਤੇ ਆਪ ਹੀ ਚਲੇ ਜਾਂਦੇ ਆ। ਇਸ ਕਰਕੇ ਇੱਥੇ ਗੁਰੂ ਸਾਹਿਬ ਨੇ ਸਾਫ਼ ਲਿਖਿਆ ਕਿ ਮੰਨਣ ਵਾਲਾ ਵਿਅਕਤੀ ਜਮ ਦੇ ਨਾਲ ਨਹੀਂ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਪਰਮੇਸ਼ਰ ਦਾ ਨਾਮ ਹੈ, ਜੇ ਕੋਈ ਇਸ ਨੂੰ ਜਾਣ ਲਵੇ, ਮਨ ਕਰਕੇ ਜਾਣ ਲਵੇ ਤੇ ਮਨ ਵਿੱਚ ਉਸ ਨੂੰ ਵਸਾ ਲਵੇ। ਮੰਨੈ ਮਾਰਗ ਠਾਕ ਨ ਪਾਏ। ਮੰਨਣ ਵਾਲਾ ਰਾਹ ਦੇ ਵਿੱਚ ਕਦੇ ਰੁਕਾਵਟ ਨਹੀਂ ਪੈਂਦੀ। ਮਾਰਗ ਠਾਕ ਦਾ ਭਾਵ ਹੈ ਕਿ ਰਾਹ ਵਿੱਚ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਜਿੱਥੇ ਮਰਜ਼ੀ ਜਾਣਾ ਚਾਹੇ ਉੱਥੇ ਜਾ ਸਕਦਾ ਹੈ। ਉਹਦੀ ਪਹੁੰਚ ਵਿੱਚ ਸਾਰੀ ਦੁਨੀਆ, ਸਾਰੇ ਖੰਡ ਤੇ ਬ੍ਰਹਮੰਡ ਆ ਜਾਂਦੇ ਨੇ, ਸਾਰੇ ਲੋਕ ਉਹਦੀ ਪਹੁੰਚ ਵਿੱਚ ਆ ਜਾਂਦੇ ਨੇ। ਐਸੇ ਕਰਕੇ ਮੰਨਣ ਵਾਲੇ ਪੁਰਖ ਜਿਹੜੇ ਵੱਡੇ ਵੱਡੇ ਦੇਵਤਿਆਂ ਦੇ ਦਰਬਾਰ ਵਿੱਚ ਵੀ ਪਹੁੰਚ ਜਾਂਦੇ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਮੰਨੈ ਪਤਿ ਪ੍ਰਗਟ ਜਾਏ। ਮੰਨਣ ਵਾਲਾ ਸਰੀਰ ਵਿੱਚੋਂ ਪ੍ਰਗਟ ਸੰਸਾਰ ਨੂੰ ਛੱਡ ਕੇ ਚਲਾ ਜਾਂਦਾ ਰੱਬ ਦੇ ਕੋਲ। ਪ੍ਰਗਟ, ਪ੍ਰਗਟ ਦਾ ਭਾਵ ਹੈ ਕਿ ਸਰੀਰ ਨੂੰ ਛੱਡ ਕੇ ਤੇ ਪ੍ਰਗਟ ਹੋ ਕੇ ਰੱਬ ਦੇ ਘਰ ਜਾਂਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਮੰਨੈ ਮਗ ਨਾ ਚੱਲੈ ਪੰਥ।
ਮਹਾਰਾਜ ਕਹਿੰਦੇ ਮੱਗ, ਮੱਗ ਕਹਿੰਦੇ ਕਿ ਪੰਥ ਜਿਹੜਾ ਰੱਬ ਦਾ ਰਾਹ, ਉਹਨੂੰ ਮੰਨਣ ਵਾਲਾ ਮਨੁੱਖ ਭੁੱਲਦਾ ਨਹੀਂ, ਉਹ ਪਿੱਛੇ ਨਹੀਂ ਜਾਂਦਾ, ਉਹਦਾ ਪੈਰ ਪਿੱਛੇ ਨਹੀਂ ਜਾਂਦਾ, ਹਟਦਾ ਨਹੀਂ, ਉਹ ਰੱਬ ਦੇ ਰਸਤੇ ਤੇ ਤੁਰਿਆ ਜਾਂਦਾ, ਤੁਰਿਆ ਜਾਂਦਾ, ਅੱਗੇ ਨੂੰ ਜਾਂਦਾ, ਕੋਈ ਉਹਨੂੰ ਰੋਕਦਾ ਨਹੀਂ। ਮੰਨੈ ਧਰਮ ਸੇਤੀ ਸੰਬੰਧ, ਤੇ ਮੰਨਣ ਵਾਲਾ ਸਹਿਜੇ ਹੀ ਧਰਮ ਦੇ ਨਾਲ ਜੁੜ ਜਾਂਦਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਵੈ। ਮਹਾਰਾਜ ਕਹਿੰਦੇ ਆ ਕਿ ਭਾਈ ਸੰਤ ਦਾ ਮਾਰਗ ਤੇ ਧਰਮ ਦੀ ਪੌੜੀ ਨੂੰ ਵੱਡੇ ਭਾਗਾਂ ਵਾਲਾ ਪ੍ਰਾਪਤ ਕਰਦਾ ਤੇ ਮੰਨਣ ਵਾਲਾ ਸਹਿਜ ਹੀ ਧਰਮ ਦੇ ਨਾਲ ਜੁੜ ਜਾਂਦਾ। ਧੋਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਪ੍ਰਮਾਤਮਾ ਦਾ ਨਾਮ ਹੈ, ਜੇ ਕੋਈ ਇਸ ਨੂੰ ਜਾਣ ਲਵੇ ਤਾਂ, ਜੇ ਕੋਈ ਇਸ ਨੂੰ ਮੰਨ ਲਵੇ ਤਾਂ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨਣ ਵਾਲਾ ਮੰਨਣ ਕਰਕੇ ਮੋਖ ਦੇ ਰਸਤੇ ਨੂੰ ਪ੍ਰਾਪਤ ਕਰ ਲੈਂਦਾ। ਜਿਸ ਦਰਵਾਜ਼ੇ ਦੇ ਰਾਹੀਂ ਗਾਹਾਂ ਜਾ ਕੇ ਮੁਕਤੀ ਪ੍ਰਾਪਤ ਹੁੰਦੀ ਹੈ, ਉਹ ਮੁਕਤੀ ਦਾ ਰਾਹ, ਉਹ ਦਰਵਾਜ਼ਾ ਉਸ ਨੂੰ ਮੰਨਣ ਵਾਲੇ ਨੂੰ ਪ੍ਰਾਪਤ ਹੋ ਜਾਂਦਾ ਵਿਅਕਤੀ ਨੂੰ। ਤੇ ਮੰਨਣ ਵਾਲਾ ਆਪਣੇ ਪਰਿਵਾਰ ਦੇ ਨਾਲ ਉੱਥੇ ਮੁਕਤ ਹੋ ਜਾਂਦਾ ਹੈ, ਪਰਿਵਾਰ ਦੇ ਨਾਲ ਹੀ ਉਹ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ ਜੀ। ਨਾਲ ਉਹਦਾ ਪਰਿਵਾਰ ਵੀ ਪਾਰ ਹੋ ਜਾਂਦਾ। ਨਾਮ ਤੇ ਇੱਕ ਜਪਦਾ, ਪਰ ਨਾਮ ਜਪਣ ਕਰਕੇ ਜਿੰਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਵੀ ਤਰ ਜਾਂਦਾ, ਸੰਗਤ ਨੂੰ ਵੀ ਉਹ ਨਾਲ ਤਾਰ ਲੈਂਦਾ, ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦਾ। ਮਨ ਤਰੈ ਤਾਰੇ ਗੁਰ ਸਿੱਖ, ਮੰਨਣ ਵਾਲਾ ਤਰ ਜਾਂਦਾ ਤੇ ਗਾਹਾਂ ਉਹਦੇ ਕੋਲ ਇੰਨੀ ਪਾਵਰ ਪ੍ਰਾਪਤ ਹੁੰਦੀ ਹੈ ਕਿ ਫਿਰ ਹੋਰਾਂ ਨੂੰ ਵੀ ਤਾਰ ਲੈਂਦਾ। ਉਹ ਗੁਰਸਿੱਖ ਆਪ ਤੇ ਤਰ ਜਾਂਦਾ ਤੇ ਦੂਜਿਆਂ ਨੂੰ ਵੀ ਤਾਰਨ ਦੇ ਸਮਰੱਥ ਹੋ ਜਾਂਦਾ। ਮੰਨੈ ਨਾਨਕ ਭਵੈ ਨਾ ਭਿਖ। ਤੇ ਫਿਰ ਮਹਾਰਾਜ ਨੇ ਦੇਖੋ ਇੱਕ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਕਿ ਮੰਨਣ ਵਾਲਾ ਕਦੇ ਕਿਸੇ ਦੇ ਕੋਲੋਂ ਕੁਝ ਮੰਗਦਾ ਨਹੀਂ, ਆ ਭਿੱਖਿਆ ਨਹੀਂ ਮੰਗਦਾ। ਹੁਣ ਆਪਾਂ ਦੇਖਦੇ ਹਾਂ ਇਸ ਸੰਸਾਰ ਦੇ ਵਿੱਚ ਜਿੰਨੇ ਫਿਰਕੇ ਜਿੰਨੇ ਫਿਰਕੇ ਆ, ਉਹ ਕਿਸੇ ਨਾ ਕਿਸੇ ਰੂਪ 'ਚ ਮੰਗੀ ਜਾਂਦੇ ਆ। ਹਾਂਜੀ, ਹੁਣ ਮੰਗੀ ਜਾਂਦੇ ਆ ਜੀ, ਦਿਓ ਆਹ ਕਾਰਡ ਲੈ ਲਓ, ਸਾਡਾ ਨੰਬਰ ਲੈ ਲਓ, ਇਹ ਸਾਡੇ ਬੈਂਕ ਵਿੱਚ ਪੈਸੇ ਪਾ ਦਿਓ। ਅੱਗੇ ਆਉਂਦੇ ਸੀ ਪਿੰਡਾਂ 'ਚ ਲੋਕ ਇਕੱਠੇ ਕਰਦੇ ਸੀ, ਹੈ ਨਾ, ਵੀ ਕਣਕ ਦੇ ਦਿਓ ਜੀ, ਉੱਥੇ ਲੰਗਰ ਚੱਲਦਾ, ਉੱਥੇ ਆਹ ਹੁੰਦਾ ਜੀ, ਹੈਂ ਜੀ, ਅਤੇ ਸਾਨੂੰ ਮਾਇਆ ਦੀ ਲੋੜ ਹੈ, ਅਸੀਂ ਆਹ ਬਣਾ ਰਹੇ ਹਾਂ ਜੀ, ਉਹ ਬਣਾ ਰਹੇ ਹਾਂ, ਵੱਡਾ ਗੁਰਦੁਆਰਾ ਬਣਾ ਰਹੇ ਹਾਂ, ਕੋਈ ਡੇਰਾ ਬਣਾ ਰਹੇ ਹਾਂ। ਉਹ ਮੰਗਦੇ ਆ, ਕਿਸੇ ਨਾ ਕਿਸੇ ਰੂਪ ਦੇ ਵਿੱਚ ਮੰਗਣ ਵਾਲੇ ਬੈਠੇ ਹੁੰਦੇ ਆ। ਤੇ ਮਹਾਰਾਜ ਨੇ ਸਾਰਿਆਂ ਦਾ ਖੰਡਨ ਕਰ ਦਿੱਤਾ। ਮਹਾਰਾਜ ਕਹਿੰਦੇ ਜਿਹੜੇ ਮੰਗਣ ਵਾਲੇ ਨੇ ਉਹ ਕਿਸੇ ਕੋਲੋਂ ਕੁਛ ਮੰਗਦੇ ਨੇ ਤੇ ਉਹ ਨੇੜੇ ਤੇੜੇ ਵੀ ਨਹੀਂ, ਉਹ ਰੱਬ ਦੇ ਨੇੜੇ ਤੇੜੇ ਵੀ ਨਹੀਂ ਹੈ। ਸਮਝ ਲਓ ਤੁਸੀਂ ਵੀ ਜਿਹੜਾ ਰੱਬ ਨੂੰ ਮੰਨਦਾ ਉਹ ਕਿਸੇ ਕੋਲ ਮੰਗੇਗਾ ਨਹੀਂ।
ਭਿੱਖਿਆ ਮੰਗਣੀ ਵੀ ਮੈਨੂੰ ਦੇ, ਹੈਂ ਜੀ, ਕਿਸੇ ਕੋਲੋਂ ਕੁਛ ਮੰਗਣਾ, ਜਾਂ ਤੁਹਾਡੇ ਕੋਲ ਐਡਾ ਰੱਬ ਹੈ, ਐਡਾ ਵੱਡਾ ਗੁਰੂ ਹੈ ਤੁਹਾਡਾ, ਤੇ ਤੁਹਾਨੂੰ ਮੰਗਣ ਦੀ ਕੀ ਲੋੜ ਹੈ? ਹੈਂ ਜੀ, ਮੈਂ ਤਾਂ ਹੈਰਾਨ ਹੋ ਜਾਂਦਾ ਦੇਖ ਕੇ ਵੀ ਸਾਡੇ ਗੁਰੂ ਘਰਾਂ ਵਿੱਚ ਜਿਸ ਤਰ੍ਹਾਂ ਲੋਕ ਮੰਗਦੇ ਨੇ, ਹਾਂਜੀ, ਸਾਨੂੰ ਦਿਓ ਜੀ, ਆਹ ਬਣਾ ਰਹੇ ਹਾਂ, ਇੱਥੇ ਲੰਗਰ ਚੱਲਦਾ ਪਿਆ, ਸਾਨੂੰ ਦਿਓ ਜੀ, ਉੱਥੇ ਅਸੀਂ ਆਹ ਬਣਾ ਰਹੇ ਹਾਂ, ਉਹ ਬਣਾ ਰਹੇ ਹਾਂ। ਇਹ ਇੱਕ ਤਰੀਕਾ ਮੰਗਣ ਦਾ। ਹੁਣ ਬੈਂਕਾਂ ਦੇ ਅਕਾਊਂਟ ਦੇ ਤੇ ਸਿੱਧੇ ਸਾਡੇ ਨਾਲ ਡਾਇਰੈਕਟ ਡੈਬਿਟ ਕਰਾ ਦਿਓ, ਨਹੀਂ ਸਰਦਾ। ਪਰ ਸੰਗਤ ਆਪਣੇ ਆਪ ਦੇਈ ਜਾਂਦੀ ਹੈ ਨਾ, ਗੁਰੂ ਕਿਸੇ ਨਾ ਕਿਸੇ ਰੂਪ 'ਚ ਪਹੁੰਚਾ ਦਿੰਦਾ। ਇਸ ਕਰਕੇ ਜਿਹੜੇ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਕਦੇ ਕਿਸੇ ਦੇ ਕੋਲੋਂ ਕੁਛ ਮੰਗਿਆ ਨਹੀਂ। ਸਾਰੇ ਜੀਵਨ ਕਾਲ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇੰਨੀ ਇੰਨੀ ਯਾਤਰਾ ਕੀਤੀ ਹੈ। ਹਾਂਜੀ, ਪੈਦਲ ਤੁਰ ਕੇ ਗਏ ਮਹਾਰਾਜ ਕਿੱਥੋਂ ਤੱਕ, ਦੁਨੀਆ ਦਾ ਸਾਰਾ ਭਰਮਣ ਕੀਤਾ, ਪਰ ਕਦੇ ਕਿਸੇ ਦੇ ਕੋਲੋਂ ਕੁਛ ਮੰਗਿਆ ਨਹੀਂ ਵੀ ਖਾਣ ਵਾਸਤੇ ਦਿਓ ਸਾਨੂੰ। ਇਸ ਕਰਕੇ ਸਤਿਗੁਰੂ ਕਹਿੰਦੇ ਵੱਡੀ ਪਛਾਣ ਹੈ, ਮੰਨੈ ਨਾਨਕ ਭਵੈ ਨਾ ਭਿੱਖ। ਮੰਨਣ ਵਾਲਾ ਕਦੇ ਵੀ ਕਿਸੇ ਕੋਲੋਂ ਭਿੱਖਿਆ ਨਹੀਂ ਮੰਗੇਗਾ, ਕੋਈ ਵਸਤੂ ਨਹੀਂ ਮੰਗੇਗਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤਰ੍ਹਾਂ ਦਾ ਪਰਮੇਸ਼ਰ ਦਾ ਨਾਮ ਹੈ ਭਾਈ, ਜਿਹੜਾ ਕਿ ਕੋਈ ਜਾਣ ਲਵੇ, ਕੋਈ ਉਸ ਨੂੰ ਮੰਨ ਲਵੇ। ਕਿਉਂਕਿ ਨਾਮ ਜਿਹੜਾ ਸਾਧ ਸੰਗਤ ਜੀ ਇੰਨੀ ਵੱਡੀ ਅਵਸਥਾ ਕਿ ਜਦੋਂ ਮਨ ਕਰਕੇ ਤੁਸੀਂ ਨਾਮ ਦੇ ਨਾਲ ਜੁੜੋਗੇ ਜਾਂ ਨਾਮ ਮਨ ਵਿੱਚ ਉਤਰੇਗਾ, ਉਸ ਵੇਲੇ ਬਿਲਕੁਲ ਰੱਬ ਦੇ ਨੇੜੇ ਹੁੰਦੇ ਹੋ ਤੁਸੀਂ, ਕਿਉਂਕਿ ਨਾਮ ਹੀ ਰੱਬ ਦਾ ਸਰੂਪ ਹੈ। ਰੱਬ ਦਾ ਜਿਹੜਾ ਸਰਗੁਣ ਤੇ ਨਿਰਗੁਣ ਦੋਨੋਂ ਸਰੂਪ ਨਾਮ ਦੇ ਵਿੱਚ ਆ ਜਾਂਦੇ ਨੇ। ਜਦੋਂ ਆਪਾਂ ਅੱਖਰਾਂ ਕਰਕੇ ਦੇਖਦੇ ਹਾਂ ਤੇ ਸਰਗੁਣ ਸਰੂਪ ਬਣ ਜਾਂਦਾ, ਵਿਚਾਰ ਕਰਕੇ ਦੇਖਦੇ ਹਾਂ ਤੇ ਨਿਰਗੁਣ ਬਣ ਜਾਂਦਾ, ਤੇ ਗਾਹਾਂ ਜੋਤ ਕਰਕੇ ਦੇਖਦੇ ਹਾਂ ਤੇ ਨਿਰੰਕਾਰ ਬਣ ਜਾਂਦਾ। ਇਸ ਕਰਕੇ ਸ਼ਬਦ ਜਿਹੜਾ ਮਨ ਦੇ ਅਤੀ ਨੇੜੇ ਹੋਣ ਕਰਕੇ ਉਸ ਵੇਲੇ ਰੱਬ ਤੁਹਾਡੇ ਬਹੁਤ ਨੇੜੇ ਹੁੰਦਾ, ਮੰਨਣ ਵਾਲੇ ਪ੍ਰਾਣੀ ਦੇ ਨੇੜੇ ਹੁੰਦਾ। ਤੇ ਮਨ ਕਰਕੇ ਜੋ ਵੀ ਕੁਛ ਉਹ ਸੋਚਦਾ ਜਾਂ ਸਮਝ ਲਓ ਸੋਚਦਾ ਰਹੇਗਾ, ਸੋਚਦਾ ਰਹੇਗਾ, ਸੋਚਦਾ ਰਹੇਗਾ, ਜੋ ਵੀ ਸੋਚੇਗਾ ਪੂਰਾ ਹੋ ਜਾਏਗਾ। ਇਹ ਪੱਕੀ ਗੱਲ ਹੈ, ਹੰਡਰਡ ਪਰਸੈਂਟ ਗੱਲ ਹੈ ਕਿ ਜਿਹੜਾ ਵਿਅਕਤੀ ਨਾਮ ਨੂੰ ਜਪਣ ਵਾਲਾ ਜਾਂ ਨਾਮ ਦੇ ਨਾਲ ਜੁੜਨ ਵਾਲਾ ਜੇ ਮਨ ਕਰਕੇ ਜੁੜਿਆ ਹੋਇਆ ਹੈ ਤੇ ਜੋ ਸੋਚੇਗਾ ਵੀ ਮੈਨੂੰ ਆਹ ਕੁਝ ਚਾਹੀਦਾ, ਇਹ ਮੈਨੂੰ ਚਾਹੀਦਾ, ਤੇ ਉਹ ਹੰਡਰਡ ਪਰਸੈਂਟ ਉਹ ਪੂਰਾ ਹੋ ਜਾਏਗਾ। ਜੇ ਤੁਸੀਂ ਕਹੋ ਨਾ ਵੀ ਮੈਨੂੰ ਇੱਥੇ ਹੀ ਚਾਹੀਦਾ, ਵੀ ਇੱਥੇ ਆ ਕੇ ਕੋਈ ਮੈਨੂੰ ਦਸ ਲੱਖ ਰੁਪਇਆ ਦੇ ਦੇਵੇ, ਮੈਨੂੰ ਇੱਥੇ ਕਰੋੜ ਰੁਪਇਆ ਦੇ ਕੇ ਜਾਵੇ, ਜਾਂ ਰੱਬ ਦੇ ਕੇ ਜਾਏਗਾ, ਮੈਨੂੰ ਇੱਥੇ ਰੱਖ ਕੇ ਜਾਏਗਾ, ਤੇ ਤੁਸੀਂ ਯਕੀਨ ਮੰਨੋ ਇੱਥੇ ਰੱਖ ਕੇ ਜਾਏਗਾ।
ਉਹ ਤੁਹਾਡੀ ਜਿਹੜੀ ਉਹ ਮਨਸਾ ਫੇਲ ਨਹੀਂ ਹੋ ਸਕਦੀ। ਮਨਸਾ ਕਾ ਦਾਤਾ ਸਭ ਨਿਧਾਨ, ਤੇ ਉਹ ਸਭ ਨਿਧਾਨ ਹੈ, ਖਜ਼ਾਨਾ ਭਰਪੂਰ ਹੈ ਉਹਦੇ ਕੋਲ। ਪਰਮੇਸ਼ਰ ਜਿਹੜਾ ਕਾਹੇ ਮਨ ਤੂੰ ਡੋਲਤਾ ਔਰ ਮਨਸਾ ਪੂਰਨ ਹਾਰ। ਤੇ ਸਤਿਗੁਰੂ ਕਹਿੰਦੇ ਮਨ ਕਰਕੇ ਸੋਚ ਲਿਆ, ਜੇ ਤੂੰ ਜੁੜ ਗਿਆ ਰੱਬ ਦੇ ਨਾਲ ਤੇ ਤੂੰ ਜੁੜਿਆ ਰਿਹਾ, ਫਿਰ ਟੁੱਟਿਆ ਨਾ, ਜੁੜਿਆ ਰਿਹਾ, ਵੀ ਤੂੰ ਉਸ ਨੂੰ ਪੱਕਾ ਬਣਾ ਲਿਆ ਵੀ ਮੈਂ ਠੀਕ ਕਹਿ ਰਿਹਾ, ਜੇ ਮੈਂ ਸੋਚਿਆ ਇਹੀ ਹੋਣਾ ਤੇ ਉਹੀ ਹੋਣਾ, ਇਹ ਪੱਕਾ ਸੋਚ ਲਓ ਤੁਸੀਂ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜਿਹੜਾ ਮਨ ਹੈ ਰੱਬ ਦੇ ਅਤੀ ਨੇੜੇ ਹੁੰਦਾ, ਜਦੋਂ ਮਨ ਵਿੱਚ ਸ਼ਬਦ ਉਤਰਦਾ ਤੇ ਜਦੋਂ ਸ਼ਬਦ ਨਾਲ ਜੁੜਦਾ ਤੇ ਸ਼ਬਦ ਦਾ ਚਿੰਤਨ ਤੇ ਵਿਚਾਰ ਕਰਦਾ ਤੇ ਸਮਝ ਲਓ ਉਹ ਸਾਰੀ ਗੱਲਬਾਤ ਰੱਬ ਨਾਲ ਹੋ ਰਹੀ ਹੈ ਉੱਥੇ। ਤੇ ਉਸ ਵੇਲੇ ਜੇ ਫੁਰਨਾ ਆਏਗਾ ਤੇ ਫਿਰ ਤਾਂ ਕਿ ਆਸ ਨਾ ਬਿਰਥੀ ਜਾਏ। ਮਹਾਰਾਜ ਕਹਿੰਦੇ ਉਹਦੀ ਆਸ ਬਿਰਥੀ ਨਹੀਂ ਜਾਏਗੀ। ਇਸ ਕਰਕੇ ਜੋ ਵੀ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇਗਾ, ਜੁੜਿਆ ਰਿਹਾ, ਤੇ ਫਿਰ ਜੋ ਸੋਚੇਗਾ ਉਹ ਸੋਚ ਉਹਦੀ ਪੂਰੀ ਹੋ ਜਾਏਗੀ, ਉਹਦੇ ਮਨ ਦੀ ਉਹ ਗੱਲ ਜਿਹੜੀ ਪੂਰੀ ਹੋ ਜਾਏਗੀ, ਕਿਉਂਕਿ ਰੱਬ ਬਿਲਕੁਲ ਨੇੜੇ ਹੋ ਕੇ ਵਰਤਦਾ, ਕਿਉਂਕਿ ਮਨ ਦਾ ਇਹ ਖੰਡ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।